ਓ ਹਾਂ ਵੀ ਸੁਰਿੰਦਰ, ਆ ਗਿਆ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕੀ ਹਾਲ ਏ?
ਮੈਂ ਠੀਕ ਹਾਂ ਭਾਜੀ, ਤੁਸੀਂ ਦੱਸੋ, ਠੀਕ ਹੋ?
ਬਸ ਵਧੀਆ। ਕੱਲ੍ਹ ਜਲਦੀ ਚਲਾ ਗਿਆ ਸੀ, ਦੱਸ ਕੇ ਵੀ ਨਹੀਂ ਗਿਆ।
ਉਹ ਭਾਜੀ, ਮੈਂ ਤੁਹਾਨੂੰ ਦੱਸਣਾ ਹੀ ਸੀਗਾ। ਇੱਥੋਂ ਮੈਨੂੰ 7 ਵਜੇ ਛੁੱਟੀ ਹੋ ਜਾਂਦੀ ਆ। ਮੈਨੂੰ ਨਾ ਇੱਕ ਕੰਮ ਲੱਭਿਆ, ਬੜਾ ਹੀ ਵਧੀਆ। ਇੱਥੋਂ ਮੈਂ ਜਾਂਦਾ ਵਾਂ ਤੇ ਉਹਨਾਂ ਦੀ ਵੀ ਗੱਡੀ ਚਲਾਉਣੀ ਹੁੰਦੀ ਆ।
ਵੀਰੇ, ਤੂੰ ਚਲਾ ਤਾਂ ਰਿਹਾ ਮੇਰੀ ਗੱਡੀ, ਦੋ ਦੋ ਪਾਸੇ ਗੱਡੀ ਚਲਾਏਂਗਾ?
ਭਾਜੀ, ਤੁਹਾਨੂੰ ਪਤਾ ਤਾਂ ਹੈ ਕਿ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਲੱਖ ਰੁਪਈਆ ਇਕੱਠਾ ਕਰਨਾ, ਤਾਂ ਹੀ ਮੈਂ ਆਪਣੀ ਭੈਣ ਨੂੰ ਮਿਲੂੰਗਾ। ਨਾਲੇ ਉਹ ਤਾਂ ਕੰਮ ਹੀ ਬੜਾ ਸੌਖਾ। ਇੱਥੇ ਤਾਂ ਮੈਂ ਸਾਰਾ ਦਿਨ ਗੱਡੀ ਚਲਾਉਂਦਾ ਨਾ, ਤਾਂ ਮੈਨੂੰ 20,000 ਰੁਪਇਆ ਮਿਲਦਾ। ਉਹ ਇੱਕ ਗੇੜਾ ਲਾਓ ਤੇ 5000 ਰੁਪਇਆ ਮਿਲਦਾ।
ਤੂੰ ਪਾਗਲ ਆ? ਇਹੋ ਕਿਹੋ ਜਿਹਾ ਕੰਮ ਹੈ ਵੀ ਤੈਨੂੰ 5000 ਰੁਪਏ ਦੇ ਦੂਗਾ ਗੇੜਾ ਲਵਾਈ ਦਾ? ਉਹ ਕਰਨਾ ਕੀ ਹੈ?
ਮੈਨੂੰ ਵੀ ਮਜ਼ਾਕ ਲੱਗਦਾ ਸੀਗਾ। ਮੈਂ ਕੱਲ੍ਹ ਗਿਆ ਵਾਂ, ਜਦੋਂ ਮੈਂ ਇੱਥੋਂ ਗਿਆ ਨਾ, ਮੈਂ ਗੇੜਾ ਲਾਇਆ ਭਾਜੀ। ਇੱਕ ਨਾ ਉਹ ਸਮਾਨ ਦਿੰਦੇ ਆ ਕੋਈ, ਤੇ ਉਹ ਮੈਂ ਸਮਾਨ ਫੜਾਇਆ, ਬੰਦੇ ਨੇ ਮੈਨੂੰ ਲੱਖ ਰੁਪਏ ਦਿੱਤਾ, ਤੇ ਉਹੀ ਲੱਖ ਰੁਪਏ ਮੈਂ ਲੈ ਕੇ ਆਇਆ, ਉਹਨਾਂ ਨੇ ਵਿੱਚੋਂ ਮੈਨੂੰ 5000 ਰੁਪਏ ਦਿੱਤਾ।
ਤੈਨੂੰ ਪਤਾ ਵੀ ਆ ਉਹ ਕੀ ਸਮਾਨ ਹੈ? ਤੂੰ ਦੇਖਿਆ ਸਮਾਨ?
ਭਾਜੀ, ਇਹੀ ਤਾਂ ਗੱਲ ਆ। ਉਹ ਵੀਰਾ ਮੈਨੂੰ ਕਹਿੰਦਾ, ਤੂੰ ਸਮਾਨ ਨਹੀਂ ਖੋਲ੍ਹਣਾ। ਤੁਹਾਨੂੰ ਤਾਂ ਪਤਾ ਮੈਂ ਇਮਾਨਦਾਰ ਬੰਦਾ ਜੀ, ਮੈਂ ਬੇਈਮਾਨੀ ਨਹੀਂ ਕਰਦਾ। ਨਾ ਮੈਂ ਸਮਾਨ ਦੇਖਿਆ, ਨਾ ਮੈਂ ਵਿੱਚੋਂ ਪੈਸੇ ਕੱਢੇ। ਜਿੰਨੇ ਉਹਨਾਂ ਨੇ ਮੈਨੂੰ ਦਿੱਤੇ, ਮੈਂ ਰੱਖ ਲਏ ਜੀ।
ਤੇਰਾ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ।
ਕਿਉਂ ਭਾਜੀ, ਇੱਦਾਂ ਕਿਉਂ ਕਹਿ ਰਹੇ ਹੋ?
ਅੱਜ ਕੱਲ੍ਹ ਤੈਨੂੰ ਪਤਾ ਕੀ ਕੀ ਕੁਛ ਚੱਲ ਰਿਹਾ? ਉਹ ਕੀ ਹੋਊਗਾ ਤੈਨੂੰ ਪਤਾ ਵਾ ਉਹਦੇ ਵਿੱਚ ਕੀ ਹੈ ਕੀ ਨਹੀਂ? ਤੂੰ ਦੇ ਆਇਆ ਬਸ ਜਾ ਕੇ। ਇੱਦਾਂ ਤਾਂ ਮੈਂ ਵੀ ਕੰਮ ਕਰਨ ਲੱਗ ਜਾਂ, ਮੈਨੂੰ ਸਮਾਨ ਦੇਵੇ, ਮੈਂ ਜਾਵਾਂ ਤੇ ਦੇਵਾਂ ਤੇ 5000 ਰੁਪਏ ਮਿਲ ਜੇ। ਇੱਦਾਂ ਤਾਂ ਸਾਰੇ ਹੀ ਕਮਾਉਣ ਲੱਗ ਜਾਣਗੇ ਪੈਸੇ। ਜਲਦੀ ਕਮਾਉਣ ਦੇ ਚੱਕਰ ਦੇ ਵਿੱਚ ਨਾ ਤੂੰ ਪਿੱਛੇ ਰਹਿ ਜਾਣਾ ਕਾਕਾ, ਤੈਨੂੰ ਜੇਲ੍ਹ ਹੋ ਜਾਣੀ ਹੈ, ਮਾਂ ਤੇਰੀ ਰੋਊਗੀ ਤੇ ਤੈਨੂੰ ਛੁਡਾਣ ਵੀ ਨਹੀਂ ਆਣਾ ਕਿਸੇ ਨੇ।
ਭਾਜੀ, ਇੱਦਾਂ ਦਾ ਕੀ ਹੋਊਗਾ ਜੀ ਉਹਦੇ ਵਿੱਚ?
ਉਹ ਗਲਤ ਸਮਾਨ ਆ ਕਾਕਾ, ਉਹ ਛੱਡ, ਕੀ ਹੋਊਗਾ ਕੀ ਨਹੀਂ ਹੋਊਗਾ।
ਭਾਜੀ, ਇੱਦਾਂ ਦਾ ਕੀ ਗਲਤ ਹੋ ਸਕਦਾ? ਉਹ ਤਾਂ ਇੱਕ ਕਾਲਾ ਜਿਹਾ ਬੈਗ ਸੀਗਾ। ਉਹ ਭਾਜੀ ਨੇ ਮੈਨੂੰ ਕਿਹਾ ਫੜਾ ਆ, ਮੈਂ ਫੜਾ ਕੇ ਆ ਗਿਆ।
ਤੂੰ ਦੇਖਿਆ ਉਹਦੇ ਵਿੱਚ ਕੀ ਸੀ? ਜੇ ਉਹ ਸਹੀ ਹੋਵੇ ਤੇ ਉਹ ਆਪ ਹੀ ਨਾ ਗੇੜਾ ਲਾ ਲਵੇ, ਆਪ ਹੀ ਨਾ ਚਲੇ ਜਾਵੇ, ਤੈਨੂੰ ਦੇਵੇ ਗੇੜਾ ਵੀ ਜਾ ਤੂੰ ਲਾ ਆ ਤੇ 5000 ਰੁਪਈਆ ਲੈ ਲਾ। ਤੇਰਾ ਦਿਮਾਗ ਕੰਮ ਨਹੀਂ ਕਰਦਾ? ਤੂੰ ਭੋਲਾ ਤਾਂ ਤੈਨੂੰ ਗੇੜਾ ਦਿੱਤਾ ਉਹਨੇ, ਫਸ ਜਾਏਗਾ ਤੂੰ।
ਭਾਜੀ, ਇੱਦਾਂ ਥੋੜ੍ਹੀ ਹੋਊਗਾ ਜੀ, ਤੁਸੀਂ ਐਵੇਂ ਵਹਿਮ ਕਰੀ ਜਾਂਦੇ ਹੋ। ਅਗਲੇ ਨੇ ਆਪਣੀ ਗੱਡੀ ਵੀ ਤਾਂ ਦਿੱਤੀ ਆ ਮੈਨੂੰ।
ਉਹ ਗੱਡੀ ਵੀ ਚੋਰੀ ਦੀ ਆ ਉਹਦੀ। ਇਹੋ ਜਿਹੇ ਬੰਦਿਆਂ ਦੀਆਂ ਗੱਡੀਆਂ ਆਪਣੀਆਂ ਨਹੀਂ ਹੁੰਦੀਆਂ, ਚੋਰੀ ਦੀ ਗੱਡੀ ਆ ਉਹਦੀ। ਕੀ ਕਰੇਗਾ ਕੱਲ੍ਹ ਨੂੰ ਫੜਿਆ ਜਾਏਗਾ? ਤੇਰੇ ਪਿੱਛੇ ਕਿਸੇ ਨੇ ਨਹੀਂ ਆਣਾ। ਭੈਣ ਨੂੰ ਮਿਲਣ ਦੇ ਚੱਕਰ ਦੇ ਵਿੱਚ ਤੂੰ ਸਾਰਾ ਕੁਝ ਗਵਾ ਲੈਣਾ। ਚੰਗੇ ਤਰੀਕੇ ਨਾਲ ਪੈਸੇ ਕਮਾ, ਅਸੀਂ ਤੇਰੀ ਮਦਦ ਕਰਦੇ ਨਹੀਂ ਪਏ? ਜਿੰਨੀ ਹੋਰ ਹੋਊਗੀ ਹੋਰ ਕਰਾਂਗੇ। ਮਾੜੇ ਤਰੀਕੇ ਨਾਲ ਥੋੜ੍ਹੀ ਪੈਸੇ ਕਮਾਣੇ ਆ ਆਪਾਂ।
ਭਾਜੀ, ਮੈਨੂੰ ਤਾਂ ਪਤਾ ਨਹੀਂ ਸੀਗਾ ਤਾਂ।
ਤੇਰਾ ਦਿਮਾਗ ਨਹੀਂ ਨਾ ਹੈਗਾ, ਮੋਟਾ ਦਿਮਾਗ ਆ ਤੇਰਾ। ਭੈਣ ਨੂੰ ਮਿਲਣ ਦੇ ਚੱਕਰ ਦੇ ਵਿੱਚ ਤੂੰ ਸਾਰਾ ਕੁਝ ਗਵਾ ਬਹਿਣਾ ਵਾ।
ਠੀਕ ਆ ਭਾਜੀ, ਕੋਈ ਨਾ, ਮੈਂ ਧਿਆਨ ਰੱਖੂੰਗਾ ਮੈਂ ਨਹੀਂ ਜਾ।
ਅੱਜ ਤੋਂ ਬਾਅਦ ਨਾ ਜਾਈਂ, ਤੇਰੇ ਪਿੱਛੇ ਕਿਸੇ ਨੇ ਨਹੀਂ ਆਣਾ। ਐ ਨਾ ਸੋਚੀ ਵੀ ਮੈਂ ਵੀ ਆ ਜਾਵਾਂਗਾ। ਇਹ ਗਲਤ ਕੰਮ ਹੈ, ਗਲਤ ਕੰਮ ਦੀ ਕਮਾਈ 'ਚ ਆਪਾਂ ਕੁਝ ਨਹੀਂ ਕਰਨਾ। ਆਪਾਂ ਇਮਾਨਦਾਰੀ ਦੇ ਨਾਲ ਪੈਸੇ ਕਮਾਣੇ ਨੇ।
ਠੀਕ ਆ ਭਾਜੀ।
ਚੱਲ ਚਲੀਏ।
ਸਤਿ ਸ਼੍ਰੀ ਅਕਾਲ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ, ਕਿਵੇਂ ਆ?
ਮੈਂ ਵਧੀਆ, ਤੁਸੀਂ ਸੁਣਾਓ?
ਮੈਂ ਵੀ ਵਧੀਆ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਤਾਂ ਕੱਲ ਆਣਾ ਸੀ, ਅੱਜ ਕੀ ਕਰਨ ਆਈ ਆ?
ਵੀਰੇ, ਮੈਨੂੰ ਤਾਂ ਚਾਅ ਹੀ ਬਹੁਤ ਸੀ ਆਉਣ ਦਾ, ਤਾਂ ਕਰਕੇ ਮੈਂ ਸੋਚਿਆ ਕੱਲ੍ਹ ਕਿਉਂ ਆਉਣਾ, ਮੈਂ ਅੱਜ ਹੀ ਆ ਜਾਂਦੀ ਹਾਂ।
ਆ ਤਾਂ ਗਈ ਆ, ਪਰ ਮੇਰੀ ਗੱਲ ਯਾਦ ਰੱਖੀ ਜਿਹੜੀ ਮੈਂ ਤੈਨੂੰ ਕੱਲ ਕਹੀ ਸੀ ਕਿ ਇੱਧਰ ਦੀਆਂ ਗੱਲਾਂ ਉੱਧਰ ਨਹੀਂ ਕਰਨੀਆਂ। ਪਹਿਲੇ ਵੀ ਸਾਰਾ ਕੁਝ ਤੇਰੇ ਕਰਕੇ ਹੋਇਆ ਵਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਦੁਬਾਰਾ ਗਲਤੀਆਂ ਹੋਣ ਤੇਰੇ ਤੋਂ, ਤਾਂ ਰੱਖ ਰਿਹਾ ਤੈਨੂੰ। ਠੀਕ ਆ, ਯਾਦ ਰੱਖੀ ਗੱਲ। ਤੇ ਤੂੰ ਵੀ।
ਹਾਂਜੀ। ਹਾਂਜੀ ਵੀਰੇ। ਵੀਰੇ, ਮੈਂ ਤਾਂ ਪਹਿਲਾਂ ਵੀ ਨਹੀਂ ਕੋਈ ਇੱਧਰ ਦੀ ਗੱਲ ਉੱਧਰ ਕੀਤੀ ਅਤੇ ਹੁਣ ਵੀ ਨਹੀਂ ਕਰੂੰਗੀ।
ਨਾਲੇ ਇੱਕ ਗੱਲ ਹੋਰ, ਬਾਹਲੀਆਂ ਰਿਸ਼ਤੇਦਾਰੀਆਂ ਨਿਭਾਉਣ ਦੀ ਲੋੜ ਨਹੀਂ ਹੈਗੀ। ਭਰਾ ਉਹ ਇਹਦਾ ਵਾ, ਤੇਰਾ ਨਹੀਂ ਹੈਗਾ। ਨਾਲੇ ਇਸ ਘਰ 'ਚ ਮੇਰੀ ਮਰਜ਼ੀ ਤੋਂ ਬਗੈਰ ਨਾ ਕੋਈ ਆ ਸਕਦਾ ਨਾ ਕੋਈ ਜਾ ਸਕਦਾ। ਘਰ ਇਹ ਮੇਰਾ ਵਾ, ਠੀਕ ਆ, ਇੱਥੇ ਮੇਰੀ ਮਰਜ਼ੀ ਚੱਲਣੀ ਆ।
ਜੀ ਉਹ ਇੰਨੇ ਦਿਨਾਂ ਬਾਅਦ ਤਾਂ ਆਈ ਆ, ਆਉਂਦੀ ਨੂੰ ਹੀ ਤੁਸੀਂ ਉਹਨੂੰ ਬੋਲਣ ਲੱਗ ਗਏ ਹੋ। ਉਹਨੇ ਕਿਹਾ ਤਾਂ ਹੈਗਾ ਵਾ ਕਿ ਨਹੀਂ ਇੱਧਰ ਦੀ ਗੱਲ ਉੱਧਰ ਕਰੂੰਗੀ, ਤੁਸੀਂ ਉਹਨੂੰ ਬਾਰ-ਬਾਰ ਬੋਲੀ ਜਾਂਦੇ ਪਏ ਹੋ। ਹੋਰ ਸਿਮਰਨ, ਘਰੇ ਸਾਰੇ ਠੀਕ ਨੇ?
ਹਾਂਜੀ ਭਾਬੀ ਜੀ।
ਚੱਲ ਬੈਠ, ਮੈਂ ਤੇਰੇ ਲਈ ਨਾ ਚਾਹ ਲੈ ਕੇ ਆਈ। ਇੱਥੇ ਹੀ ਪਿਆ ਕੱਪ।
ਕੱਪ? ਉਹ ਕੱਪ ਦੀ ਕੀ ਲੋੜ ਆ, ਬਾਹਰ ਇਹਦਾ ਸਟੀਲ ਦਾ ਗਲਾਸ ਪਿਆ ਵਾ, ਉਹ ਦੇ ਦੇ।
ਜੀ ਉਹ ਕੰਮ ਵਾਲੀ ਨਹੀਂ ਹੈਗੀ, ਮੇਰੀ ਭੈਣ ਆ ਤੇ ਕੱਪ 'ਚ ਹੀ ਚਾਹ ਪੀਊਗੀ। ਆ ਲੈ ਸਿਮਰਨ, ਚਾਹ ਪੀ।
ਸਿਮਰਨ।
ਹਾਂਜੀ ਵੀਰੇ।
ਤੇਰਾ ਫੋਨ ਕਿੱਥੇ ਆ?
ਫੋਨ? ਫੋਨ ਵੀਰੇ ਘਰੇ ਰਹਿ ਗਿਆ ਅੱਜ।
ਘਰੇ ਰਹਿ ਗਿਆ? ਘਰੇ ਕਿੱਦਾਂ ਰਹਿ ਗਿਆ?
ਹਾਂਜੀ। ਵੀਰੇ, ਉਹ ਮੈਂ ਜਲਦੀ 'ਚ ਸੀਗੀ ਨਾ ਤੇ ਮੈਂ ਭੁੱਲ ਗਈ ਘਰੇ।
ਫੋਨ ਤਾਂ ਕੋਲ ਰੱਖਣਾ ਹੁੰਦਾ ਵਾ, ਘਰੇ ਕਿਵੇਂ ਰਹਿ ਗਿਆ?
ਵੀਰੇ, ਮੈਂ ਘਰੇ ਫੋਨ ਭੁੱਲ ਗਈ, ਜਲਦੀ 'ਚ ਸੀਗੀ। ਵੈਸੇ ਮੈਂ ਫੋਨ ਕੀ ਕਰਨਾ ਹੁੰਦਾ ਵਾ, ਤਾਂ ਫਿਰ ਮੈਂ ਭੁੱਲ ਗਈ।
ਚੱਲ ਕੋਈ ਨਹੀਂ, ਘਰੇ ਹੀ ਪਿਆ, ਕੋਈ ਤਾਂ ਚੱਕੂਗਾ ਹੀ। ਸਿਮਰਨ, ਤੇਰਾ ਫੋਨ ਕਿੱਥੇ ਆ?
ਜੀ ਪਤਾ ਨਹੀਂ, ਇੱਥੇ ਕਿਤੇ ਪਿਆ ਹੋਣਾ। ਤੁਸੀਂ ਮੇਰਾ ਫੋਨ ਕੀ ਕਰਨਾ ਵਾ?
ਫੋਨ ਦੱਸ ਕਿੱਥੇ ਆ? ਆ ਲੈ, ਆ ਪਿਆ ਵਾ। ਆ ਲੋਕ ਦੇ ਖੋਲ ਕੇ।
ਦੱਸ ਤਾਂ ਦਿਓ ਕੀ ਕਰਨਾ ਤੁਸੀਂ ਮੇਰਾ ਫੋਨ?
ਲੋਕ ਤਾਂ ਖੋਲ।
ਆਹ ਲਓ ਜੀ।
ਕੀ ਗੱਲ, ਘਰੇ ਕੋਈ ਹੈ ਨਹੀਂ?
ਵੀਰੇ, ਵੀਰੇ ਨਹੀਂ ਹੋਊਗਾ ਕੋਈ ਘਰੇ ਫਿਰ।
ਕਿਉਂ, ਮੰਮੀ ਹੈ ਨਹੀਂ ਘਰੇ?
ਘਰੇ ਹੀ ਨੇ ਵੀਰੇ।
ਤੇ ਫਿਰ ਚੱਕਦੇ ਕਿਉਂ ਨਹੀਂ ਪਏ ਫੋਨ?
ਜੀ ਉਹਦੇ ਮੰਮੀ ਨਹੀਂ ਘਰੇ ਹੋਣੇ। ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਕਿ ਇਹ ਸਿਮਰਨ ਦਾ ਨੰਬਰ ਆ, ਤੁਸੀਂ ਐਵੇਂ ਹੀ ਸ਼ੱਕ ਕਰੀ ਜਾਂਦੇ ਹੋ। ਜੇ ਮੈਂ ਇਹਨੂੰ ਫੋਨ ਕੀਤਾ ਤੇ ਇਹੀ ਆਈ ਆ ਨਾ?
ਹਾਂਜੀ ਵੀਰੇ।
ਉਹਨੂੰ ਚਾਹ ਵੀ ਨਹੀਂ ਪੀਣ ਦਿੰਦੇ ਹੈਗੇ।
ਚੰਗਾ ਹੋਇਆ ਵੀਰੇ ਨੇ ਫੋਨ ਨਹੀਂ ਚੱਕਿਆ।
ਕੀ ਕਿਹਾ?
ਵੀਰੇ, ਮੈਂ ਕੁਛ ਨਹੀਂ ਕਿਹਾ।
ਕਿਹਾ ਤਾਂ ਹੈਗਾ ਹੁਣੇ ਤੂੰ।
ਵੀਰੇ, ਮੈਂ ਤਾਂ ਇੱਦਾਂ ਕਿਹਾ ਸੀ ਕਿ ਚੰਗਾ ਹੋਇਆ ਮੰਮੀ ਨੇ ਫੋਨ ਨਹੀਂ ਚੱਕਿਆ, ਉਹਨਾਂ ਨੇ ਫਿਕਰ ਕਰਨੀ ਸੀ ਕਿ ਹੁਣੀ ਤਾਂ ਹਜੇ ਘਰੋਂ ਗਈ ਆ, ਇੱਕਦਮ ਫੋਨ ਆ ਗਿਆ।
ਸ਼ੁਕਰ ਆ ਰੱਬਾ, ਬਚਾ ਲਿਆ ਅੱਜ ਤਾਂ।
ਚੰਗਾ ਹੋਇਆ ਵੀਰੇ ਨੇ ਫੋਨ ਨਹੀਂ ਚੱਕਿਆ, ਨਹੀਂ ਤਾਂ ਅੱਜ ਤਾਂ ਨਾ ਪੰਗਾ ਪੈ ਜਾਣਾ ਸੀਗਾ।
ਸਹੀ ਕਿਹਾ ਭਾਬੀ ਜੀ। ਤੁਹਾਨੂੰ ਪਤਾ, ਰੱਬ ਹਮੇਸ਼ਾ ਉਹਨਾਂ ਦਾ ਹੀ ਸਾਥ ਦਿੰਦਾ ਜੋ ਸੱਚੇ ਹੁੰਦੇ ਨੇ। ਨਾਲੇ ਆਪਾਂ ਅੱਜ ਤੱਕ ਕਿਹੜਾ ਕੋਈ ਗਲਤ ਕੰਮ ਕੀਤਾ?
ਸਿਮਰਨ, ਤੂੰ ਸਹੀ ਕਹਿੰਦੀ ਪਈ ਆ, ਆਪਾਂ ਕਿਹੜਾ ਕੁਝ ਗਲਤ ਕੀਤਾ ਵਾ ਜਿਹੜਾ ਆਪਾਂ ਡਰਨਾ ਵਾ। ਲੈ, ਗੱਲਾਂ ਗੱਲਾਂ 'ਚ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ, ਚਾਹ ਠੰਡੀ ਹੋ ਗਈ ਤੇਰੀ। ਤੂੰ ਬੈਠ, ਮੈਂ ਨਾ ਤੇਰੀ ਚਾਹ ਗਰਮ ਕਰਕੇ ਲੈ ਕੇ ਆਈ।
ਨਹੀਂ ਨਹੀਂ ਭਾਬੀ ਜੀ, ਚਾਹ ਨਾ ਕੋਸੀ ਕੋਸੀ ਹੋਈ ਆ, ਮੈਂ ਪੀ ਲੈਣੀ ਆ। ਨਾਲੇ ਹਾਂ, ਇਸੇ ਬਹਾਨੇ ਆਪਾਂ ਚਾਰ ਕੁ ਗੱਲਾਂ ਕਰ ਲਾਂਗੇ।
ਚੱਲ ਠੀਕ ਆ। ਤੂੰ ਮੈਨੂੰ ਇਹ ਦੱਸ, ਕੱਲ੍ਹ ਜਦੋਂ ਇਹਨਾਂ ਨੇ ਫੋਨ ਕੀਤਾ ਸੀ, ਕੀਤਾ ਤਾਂ ਵੀਰੇ ਨੂੰ, ਪਰ ਤੂੰ ਗੱਲ ਕਿਵੇਂ ਕੀਤੀ?
ਭਾਬੀ ਜੀ, ਮੈਂ ਤੁਹਾਨੂੰ ਹੁਣੀ ਕਿਹਾ ਨਾ, ਰੱਬ ਹਮੇਸ਼ਾ ਸੱਚੇ ਬੰਦੇ ਨੂੰ ਬਚਾ ਲੈਂਦਾ ਵਾ।
ਉਹ ਤਾਂ ਹੈ ਸਿਮਰਨ।
ਸੱਚ, ਮੈਂ ਤਾਂ ਤੁਹਾਨੂੰ ਦੱਸਣਾ ਹੀ ਭੁੱਲ ਗਈ, ਮੈਂ ਨਾ ਘਰਾਂ ਦਾ ਕੰਮ ਛੱਡਤਾ ਹੁਣ, ਮੈਂ ਨਾ ਇੱਕ ਦੁਕਾਨ 'ਤੇ ਲੱਗ ਗਈ ਹਾਂ ਅਤੇ ਸੁਰਿੰਦਰ ਵੀਰਾ ਕੱਲ੍ਹ ਮੈਨੂੰ ਉੱਥੇ ਮਿਲਿਆ ਸੀ।
ਸੁਰਿੰਦਰ ਵੀਰਾ ਤੈਨੂੰ ਮਿਲਿਆ ਸੀ?
ਹਾਂਜੀ, ਵੀਰੇ ਨੂੰ ਤਾਂ 2-3 ਦਿਨ ਹੋ ਗਏ ਮੈਨੂੰ ਮਿਲਦੇ ਨੇ ਅਤੇ ਰੋਜ਼ ਤੁਹਾਨੂੰ ਯਾਦ ਕਰਦੇ ਨੇ। ਅਤੇ ਉਸ ਤੋਂ ਪਹਿਲਾਂ ਬਾਵਾ ਵੀਰਾ ਆ ਗਿਆ ਸੀ ਦੁਕਾਨ 'ਤੇ।
ਫੇਰ?
ਫਿਰ ਕੀ, ਬਾਵਾ ਵੀਰਾ ਹਜੇ ਗਏ ਨੇ ਅਤੇ ਉੱਧਰੋਂ ਸੁਰਿੰਦਰ ਵੀਰਾ ਆ ਗਿਆ ਅਤੇ ਸੁਰਿੰਦਰ ਵੀਰੇ ਨੇ ਮੈਨੂੰ ਸਾਰਾ ਕੁਝ ਦੱਸਿਆ ਅਤੇ ਉੱਧਰੋਂ ਹੀ ਤੁਹਾਡਾ ਫੋਨ ਆ ਗਿਆ, ਤਾਂ ਮੈਂ ਚੱਕ ਲਿਆ।
ਰੱਬ ਨੇ ਤਾਂ ਆਪਾਂ ਨੂੰ ਬਚਾ ਲਿਆ।
ਹਾਂਜੀ ਭਾਬੀ ਜੀ, ਬੰਦੇ ਦਾ ਤਾਂ ਰੱਬ ਹਮੇਸ਼ਾ ਸਾਥ ਦਿੰਦਾ ਵਾ। ਰੱਬ ਨੇ ਦੇਖ ਲਓ ਕੈਸੀ ਖੇਡ ਬਣਾਈ ਆ। ਅੱਜ ਮੈਂ ਫੇਰ ਉੱਥੇ ਹੀ ਬੈਠੀ ਹਾਂ।
ਹਾਂ ਸਿਮਰਨ।
ਸੱਚ, ਮੈਂ ਤੁਹਾਨੂੰ ਪੁੱਛਣਾ ਸੀ, ਤੁਹਾਡੀ ਪਿੱਠ ਦਰਦ ਹੁੰਦੀ ਆ ਨਾ, ਹੁਣ ਠੀਕ ਆ?
ਸਿਮਰਨ, ਪਿੱਠ ਦਾ ਤਾਂ ਬਹਾਨਾ ਸੀ, ਮੈਂ ਨਾ ਤੈਨੂੰ ਇੱਥੇ ਬੁਲਾਉਣਾ ਸੀ ਆਪਣੇ ਕੋਲੇ।
ਭਾਬੀ ਜੀ, ਤੁਸੀਂ ਵੀ ਕਿੱਡੇ ਵੱਡੇ ਵੱਡੇ ਰਿਸਕ ਲੈਂਦੇ ਪਏ ਹੋ।
ਲੈਣੇ ਪੈਂਦੇ ਆ ਸਿਮਰਨ।
ਹੋਰ ਓਂਕਾਰ ਵੀਰੇ, ਕੀ ਹਾਲ ਹੈ?
ਹੋਰ ਬਜਾਜ ਸਾਹਿਬ, ਠੀਕ ਠਾਕ ਹੋ?
ਬਹੁਤ ਵਧੀਆ।
ਕੀ ਸੇਵਾ ਕਰੀਏ ਭਰਾ ਦੀ ਅੱਜ?
ਵੀਰੇ, ਟੀ-ਸ਼ਰਟਾਂ ਦਿਖਾ ਦਿਓ।
ਟੀ-ਸ਼ਰਟ ਦਈਏ?
ਪਾਰਟੀ ਵੀਅਰ ਦਿਖਾ ਦਿਓ, ਕੱਲ੍ਹ ਵਿਆਹ ਤੇ ਜਾਣਾ।
ਅੱਛਾ, ਹੋਰ ਬਾਕੀ ਘਰ ਪਰਿਵਾਰ ਸਭ ਠੀਕ ਆ?
ਬਹੁਤ ਵਧੀਆ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਯਾਰ ਮੁੰਡਾ ਉਹੀ ਨਹੀਂਗਾ ਜਿਹੜਾ ਆਪਣੇ ਕੋਲ ਕੰਮ ਕਰਦਾ ਸੀ?
ਹਾਂਜੀ ਵੀਰੇ, ਸੁਰਿੰਦਰ ਹੈ ਉਹੀ ਮੁੰਡਾ ਵੀਰੇ।
ਮੈਨੂੰ ਯਾਦ ਹੈ, ਅੱਗੇ ਇੱਕ ਵਾਰੀ ਆਇਆ ਸੀ, ਪਰਨਾ ਬੰਨ੍ਹ ਕੇ ਆਇਆ ਸੀਗਾ ਉਦੋਂ।
ਹਾਂਜੀ ਵੀਰੇ।
ਵਾਹ ਜੀ, ਮੁੰਡੇ ਦੀ ਟੋਰ ਕੱਢਤੀ, ਜ਼ਿੰਦਗੀ ਬਣਾਤੀ ਬਜਾਜ ਸਾਹਿਬ ਤੁਸੀਂ ਤਾਂ ਇਹਦੀ।
ਉਹ ਵੀਰੇ, ਆਪਾਂ ਕੌਣ ਹੁੰਨੇ ਆ ਜ਼ਿੰਦਗੀ ਬਣਾਉਣ ਵਾਲੇ? ਸਭ ਪਰਮਾਤਮਾ ਕਰਨ ਵਾਲਾ ਵੀਰੇ। ਪਰਮਾਤਮਾ ਨੇ ਜੋੜਿਆ ਇਹਦੇ ਨਾਲ, ਛੋਟਾ ਭਰਾ ਹੈ ਆਪਣਾ। ਪਰ ਇਹਦਾ ਨਾ ਸਾਰਾ ਸਿਸਟਮ ਸਹੀ ਨਹੀਂ ਚੱਲ ਰਿਹਾ ਵੀਰੇ।
ਕਿਉਂ, ਸਿਸਟਮ ਕਿਉਂ ਨਹੀਂ ਸਹੀ ਚੱਲ ਰਿਹਾ? ਪੂਰਾ ਜੈਂਟਲਮੈਨ ਲੱਗ ਰਿਹਾ ਯਾਰ।
ਵੀਰੇ, ਪਰਿਵਾਰਿਕ ਸਿਸਟਮ ਸਹੀ ਨਹੀਂ ਚੱਲ ਰਿਹਾ ਇਹਦਾ।
ਕੀ ਗੱਲ, ਜੀਜੇ ਨੇ ਫਿਰ ਕੋਈ ਰਫੜ ਪਾਤਾ?
ਉਹ ਵੀਰੇ, ਉਹੀ ਤਾਂ ਸਾਰਾ ਰਫੜ ਆ। ਉਹਨੇ ਕਹਿ ਦਿੱਤਾ ਵੀ ਲੱਖ ਰੁਪਈਆ ਕਮਾ ਕੇ ਲਿਆਈ ਤੇ ਤਾਂ ਤੈਨੂੰ ਭੈਣ ਨਾਲ ਮਿਲਣ ਦਾਂਗਾ। ਉਸ ਚੱਕਰ ਦੇ ਵਿੱਚ ਇਹ ਗਲਤ ਕੰਮਾਂ ਦੇ ਵਿੱਚ ਪੈ ਗਿਆ।
ਗਲਤ ਕੰਮਾਂ 'ਚ? ਕਿਹੜੇ ਗਲਤ ਕੰਮਾਂ 'ਚ ਪੈ ਗਿਆ?
ਵੀਰੇ, ਇਹ ਨਾ ਕਿਸੇ ਫਰੋਡੀਏ ਦੇ ਪੱਲੇ ਪੈ ਗਿਆ। ਕੱਲ ਉਹਨੇ ਕੋਈ ਇਹਨੂੰ ਪਾਰਸਲ ਜਿਹਾ ਫੜਾਇਆ, ਇਹ ਪਾਰਸਲ ਦੇ ਆਇਆ, ਉਹਨੇ ਇਹਨੂੰ 5000 ਰੁਪਈਆ ਦੇ ਦਿੱਤਾ। ਮੈਂ ਕਿਹਾ ਇੰਨੀ ਛੇਤੀ ਥੋੜੀ ਹੋ ਜਾਂਦੀ ਕਮਾਈ, ਗਲਤ ਚੱਕਰਾਂ 'ਚ ਪੈ ਗਿਆ, ਇਹਨੂੰ ਸਮਝਾ ਯਾਰ।
5000 ਰੁਪਏ ਗੇੜੇ ਦਾ?
ਹਾਂਜੀ।
ਉਹ ਫਿਰ ਆਪਾਂ ਤਾਂ ਪਾਗਲ ਹੀ ਹੋਏ ਨਾ ਯਾਰ, ਐਡੀ ਇਨਵੈਸਟਮੈਂਟ ਕੀਤੀ, ਆਪਾਂ ਵੀ ਇਹੀ ਕੰਮ ਕਰ ਲੈਂਦੇ ਆ।
ਉਹ ਨਹੀਂ ਵੀਰੇ, ਉਹ ਗਲਤ ਕੰਮ ਹੈ, ਤੈਨੂੰ ਪਤਾ ਹੀ ਹੈ ਉਹਦੇ ਵਿੱਚ ਕੀ ਹੁੰਦਾ, ਸਾਰਾ ਪੰਜਾਬ ਜਾਣਦਾ ਕੀ ਹੁੰਦਾ।
ਸਮਝਾ ਫਿਰ ਬੰਦਾ ਯਾਰ, ਭੋਲਾ ਬੰਦਾ।
ਉਹ ਮੈਂ ਤਾਂ ਹੁਣ ਕਲਾਸ ਲਾ ਕੇ ਆਇਆ ਇਹਦੀ ਵੀ ਆਪਾਂ ਇਹ ਕੰਮ ਨਹੀਂ ਕਰਨੇ ਵੀਰੇ, ਆਪਾਂ ਹੌਲੀ ਹੌਲੀ ਕਮਾ ਲਾਂਗੇ, ਸਾਰਾ ਕੁਝ ਸੈੱਟ ਹੋ ਜਾਊਗਾ, ਜਿੰਨੀ ਹੋ ਸਕੇ ਅਸੀਂ ਇਹਦੀ ਕਰਾਂਗੇ। ਤੂੰ ਸਮਝਾ ਇਹਨੂੰ।
ਉਹ ਕਾਕਾ, ਇਹ ਕੰਮ ਚੰਗੇ ਨਹੀਂ ਹੁੰਦੇ, ਆਪਣੀ ਮਿਹਨਤ ਨਾਲ ਕਰੀਦਾ ਹੁੰਦਾ, ਕੁਝ ਵੀ ਕਰੀਦਾ ਹੁੰਦਾ, ਸਮਝ ਗਿਆ? ਇਹ ਕੰਮ ਛੱਡ ਕੇ ਨਾ ਚੰਗੇ ਕੰਮ ਵੱਲ ਧਿਆਨ ਦੇ।
ਇਹ ਚਾਹੁੰਦਾ ਵੀ ਮੈਂ ਛੇਤੀ ਅਮੀਰ ਹੋ ਜਾਵਾਂ, ਪੈਸੇ ਲਵਾਂ, ਜੀਜੇ ਦੇ ਮੂੰਹ ਤੇ ਮਾਰਾਂ ਤੇ ਭੈਣ ਨੂੰ ਮਿਲ ਲਵਾਂ। ਭੈਣ ਨੂੰ ਮਿਲਣ ਦੇ ਚੱਕਰ 'ਚ ਆਪਾਂ ਜੇਲ੍ਹ 'ਚ ਥੋੜੀ ਜਾਣਾ।
ਉਹ ਕਾਕਾ, ਲੱਖ ਰੁਪਏ ਇਕੱਠਾ ਕਰਨ ਦੇ ਚੱਕਰ ਆਪਣੀ ਜ਼ਿੰਦਗੀ ਨਹੀਂ ਬਰਬਾਦ ਕਰ ਲਈ, ਸਮਝ ਗਿਆ? ਇੱਕ ਵਾਰ ਚੱਕ ਕੇ ਅੰਦਰ ਕਰ ਦਿੱਤਾ ਨਾ ਉਹਨਾਂ ਨੇ ਤੈਨੂੰ, ਛਡਾਣਾ ਕਿਸੇ ਨੇ ਨਹੀਂ ਹੈਗਾ। ਇਹਨੇ ਨਹੀਂ ਕੀ ਆਣਾ, ਮੈਂ ਵੀ ਨਹੀਂ ਆਣਾ ਨਾਲ।
ਮਾਂ ਤੇਰੀ ਰੋਊਗੀ, ਕੀ ਕਰਾਂਗੇ ਅਸੀਂ?
ਆਪਣਾ ਧਿਆਨ ਰੱਖ, ਚੰਗੇ ਬੰਦੇ ਦਾ ਲੜ ਲੱਗਿਆ ਨਾ ਤੇ ਚੰਗੇ ਰਾਹ ਕੰਮ ਕਰ, ਛੱਡ ਦੇ ਉਹਨੂੰ।
ਉਹ ਸਮਝ ਆ ਗਈ ਹੁਣ ਤੈਨੂੰ? ਤੂੰ ਵੀ ਲੈਣੀਆਂ ਟੀ-ਸ਼ਰਟਾਂ, ਤੂੰ ਵੀ ਲੈ ਲੈ।
ਹਾਂਜੀ। ਨਹੀਂ ਨਹੀਂ ਵੀਰੇ, ਟੀ ਸ਼ਰਟਾਂ ਨਹੀਂ ਲੈਣੀਆਂ। ਮੈਂ ਤਾਂ ਸੋਚਦਾ ਪਿਆ ਜੀ ਕਿਹੜੀ ਮਾੜੀ ਘੜੀ ਸੀ ਮੈਂ ਉਹ ਬੰਦੇ ਨੂੰ ਮਿਲ ਲਿਆ, ਪਰ ਮੇਰੇ ਕੋਲੇ ਦੋ ਵੱਡੇ ਭਰਾ ਨੇ ਸਮਝਾਉਣ ਵਾਲੇ, ਮੇਰਾ ਬਚਾਅ ਹੋ ਗਿਆ। ਜੇ ਉਹਦੇ ਵਿੱਚ ਮੈਨੂੰ ਪਤਾ ਹੁੰਦਾ ਕੀ ਆ ਤਾਂ ਮੈਂ ਕਦੇ ਆਹ ਰਾਹ ਜਾਣਾ ਹੀ ਨਹੀਂ ਸੀਗਾ ਜੀ।
ਤੂੰ ਹੁਣ ਦੁਬਾਰਾ ਨਾ ਜਾਈ, ਸਾਨੂੰ ਕਹਿ ਕੇ ਵੀ ਦੁਬਾਰਾ ਨਾ ਚਲੇ ਜਾਈ, ਪਛਤਾਏਂਗਾ ਮੁੜ ਕੇ।
ਇਹ ਚੀਜ਼ ਦਾ ਧਿਆਨ ਰੱਖਣਾ, ਤੈਨੂੰ ਨਹੀਂ ਪਤਾ ਦੁਨੀਆ ਬੜੀ ਗੰਦੀ ਐ, ਭੋਲੇ ਭਾਲੇ ਬੰਦੇ ਨੂੰ ਤਾਂ ਮਿੰਟ 'ਚ ਜਾਲ 'ਚ ਫਸਾ ਲੈਂਦੀ ਐ।
ਇਹ ਭੋਲਾ ਤਾਂ ਹੀ ਤਾਂ ਉਹਨੇ ਇਹਨੂੰ ਪੈਸੇ ਦਿੱਤੇ ਤੇ ਇਹਨੇ ਕੰਮ ਕਰਤਾ, ਉਹਨੂੰ ਪਤਾ ਸੀ ਇਹਨੇ ਕਰ ਦੇਣਾ।
ਨਹੀਂ ਭਾਜੀ, ਮੈਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੂੰਗਾ। ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਇੰਨਾ ਕੁਝ ਸਮਝਾਇਆ, ਮੈਂ ਹੀ ਪਾਗਲ ਸੀਗਾ, ਮੈਂ ਉਹਦੀ ਗੱਲ ਮੰਨ ਗਿਆ। ਅੱਗੇ ਤੋਂ ਨਹੀਂ ਜਾਂਦਾ ਜੀ।
ਕੋਈ ਨਹੀਂ, ਧਿਆਨ ਰੱਖ ਆਪਣਾ, ਸਮਝ ਗਿਆ? ਚੱਲ ਹੁਣ ਕੀ ਟੀ-ਸ਼ਰਟ ਦਿਖਾਵਾਂ ਇਹਨੂੰ ਵੀ? ਦੇਖਣੀ ਟੀ-ਸ਼ਰਟ ਕਾਕਾ ਤੂੰ?
ਨਹੀਂ ਵੀਰੇ, ਟੀ ਸ਼ਰਟ ਮੈਂ ਨਹੀਂ ਲੈਣੀ ਕੋਈ।
ਤੈਨੂੰ ਦਵਾਂ ਟੀ-ਸ਼ਰਟ?
ਹਾਂਜੀ, ਜਾ ਤੂੰ ਬੈਠ ਗੱਡੀ 'ਚ, ਮੈਂ ਆ ਰਿਹਾ।
ਤੈਨੂੰ ਪਤਾ ਉਹਦੇ ਵਿੱਚ ਕੀ ਸੀਗਾ?
ਹਾਂ ਵੀਰੇ ਪਤਾ, ਸਾਰਿਆਂ ਨੂੰ ਪਤਾ, ਤੈਨੂੰ ਵੀ ਪਤਾ, ਮੈਨੂੰ ਵੀ ਪਤਾ, ਪੂਰੇ ਪੰਜਾਬ ਨੂੰ ਪਤਾ ਵੀਰੇ। ਨਸ਼ੇ ਦੀ ਪੂੜੀ ਸੀਗੀ ਵੀਰੇ। ਉਹਨੇ ਨਸ਼ਾ ਦਿੱਤਾ ਇਹਨੂੰ, ਇਹ ਅੱਗੇ ਜਾ ਕੇ ਸਪਲਾਈ ਕਰ ਆਇਆ। ਉਹਨੇ ਲੱਖ ਰੁਪਈਆ ਦਿੱਤਾ, ਉਹਨੇ ਆ ਕੇ ਇਹਨੂੰ ਪੈਸੇ ਦੇ ਦਿੱਤੇ ਤੇ 5000 ਰੁਪਈਆ ਗੇੜਾ ਦੇ ਦਿੱਤਾ। ਇਹਨੂੰ ਭਲੇ ਮਾਨਸ ਨੂੰ ਇਹ ਨਹੀਂ ਨਾ ਪਤਾ ਜੇ ਮੈਂ ਫਸ ਗਿਆ ਤੇ ਸਾਰੀ ਉਮਰ ਦੀ ਕਮਾਈ ਵੀ ਲੱਗ ਜਾਣੀ ਹੈ ਤੇ ਬਾਹਰ ਵੀ ਨਹੀਂ ਆਇਆ ਜਾਣਾ। ਮਾਂ ਪਿਓ ਨੇ ਅਲੱਗ ਪਛਤਾਣਾ ਇਹਦੇ।
ਪਤਾ ਕੀ ਗੱਲ ਆ, ਆਪਣੇ ਪੰਜਾਬ ਦੇ ਵਿੱਚ ਨਾ ਭੋਲੇ ਭਾਲੇ ਬੰਦਿਆਂ ਨੂੰ ਨਾ ਇਹ ਫਸਾ ਲੈਂਦੇ ਆ। ਇਸ ਜਿਹੜੇ ਨਸ਼ੇ ਦੇ ਸੁਦਾਗਰ ਆ ਨਾ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹ ਕਿੱਦਾਂ ਪਾਊਗੀ ਯਾਰ?
ਉਹ ਵੀਰੇ ਕਿੱਦਾਂ ਨੱਥ ਪਊਗੀ? ਕੱਲ ਮੈਂ ਦੇਖਿਆ ਵੀਰੇ, ਜਵਾਨ ਮੁੰਡਾ ਮਰ ਗਿਆ ਵੀਰੇ, ਉਹਦਾ ਪਿਓ ਨੂੰ ਸ਼ਮਸ਼ਾਨ ਘਾਟ ਲੈ ਕੇ ਜਾ ਰਿਹਾ ਸੀ। ਵੀਰੇ ਨਸ਼ਾ ਨਾ ਘਰ ਘਰ ਦੇ ਵਿੱਚ ਫੈਲ ਗਿਆ ਹੋਇਆ। ਇਹਨੂੰ ਰੋਕਣ ਲਈ ਨਾ ਪੂਰੇ ਪੰਜਾਬ ਨੂੰ ਇਕੱਠਾ ਹੋਣਾ ਪੈਣਾ, ਸਰਕਾਰਾਂ ਨੂੰ ਇਕੱਠੇ ਹੋਣਾ ਪੈਣਾ, ਆਪਾਂ ਨੂੰ ਇਕੱਠੇ ਹੋਣਾ ਪੈਣਾ, ਪੂਰੀ ਮੁਹਿੰਮ ਚਲਾਉਣੀ ਪੈਣੀ ਵੀਰੇ, ਤਾਂ ਜਾ ਕੇ ਗੱਲ ਬਣਨੀ ਹੈ। ਇਦਾਂ ਨਹੀਂ ਗੱਲ ਬਣਨੀ ਮੇਰੇ ਵੀਰੇ, ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ।
ਨਹੀਂ, ਆਪਾਂ ਸ਼ੁਰੂਆਤ ਕਿੱਦਾਂ ਕਰੀਏ, ਤੂੰ ਇਹ ਦੱਸ ਪਹਿਲਾਂ ਹੁਣ ਮੈਨੂੰ, ਆਪਾਂ ਕਿੱਦਾਂ ਸ਼ੁਰੂਆਤ ਕਰੀਏ?
ਵੀਰੇ ਆਪਾਂ ਇਹਨੂੰ ਸਮਝਾਇਆ ਨਾ, ਜਿੱਥੇ ਆਪਾਂ ਨੂੰ ਕੋਈ ਨਸ਼ੇ ਵਾਲਾ ਬੰਦਾ ਮਿਲੇ ਉਹਨੂੰ ਆਪਾਂ ਸਮਝਾਈਏ, ਉਹਨੂੰ ਆਪਾਂ ਮਨਾ ਕਰੀਏ, ਆਪਾਂ ਤਾਂ ਇੰਨਾ ਹੀ ਕਰ ਸਕਦੇ ਆ ਨਾ ਵੀਰੇ।
ਚਲੋ ਪਹਿਲ ਤਾਂ ਆਪਾਂ ਨੂੰ ਹੀ ਕਰਨੀ ਪੈਣੀ ਹੈ ਨਾ, ਸ਼ੁਰੂਆਤ ਤਾਂ ਆਪਾਂ ਆਪਣੇ ਤੋਂ ਕੀਤੀ ਹੈ ਨਾ। ਕੋਈ ਗੱਲ ਨਹੀਂ, ਆਪਾਂ ਧਿਆਨ ਰੱਖਾਂਗੇ ਅੱਗੇ ਤੋਂ। ਆਪਾਂ ਨੂੰ ਨਾ ਨਸ਼ੇ ਖਤਮ ਕਰਨੇ ਚਾਹੀਦੇ ਆ, ਤਾਂ ਹੀ ਪੰਜਾਬ ਖੁਸ਼ਹਾਲ ਹੋਊਗਾ।
ਵੀਰੇ ਆਪਾਂ ਮਿਲ ਜੁਲ ਕੇ ਸਾਰੀ ਕੋਸ਼ਿਸ਼ ਕਰਾਂਗੇ ਵੀਰੇ।
ਵਧੀਆ ਮੈਸੇਜ ਦਿੱਤਾ ਨਾ ਭਾਜੀ ਉਹਨਾਂ ਨੇ। ਇਹ ਆਊਟ ਆਫ ਸਕ੍ਰਿਪਟ ਸੀਗਾ। ਐਕਚੁਅਲੀ ਸਾਡੇ ਮਾਈਂਡ 'ਚ ਇਹ ਆ ਰਿਹਾ ਸੀਗਾ, ਜਿਹੜੇ ਐਪੀਸੋਡ ਚੱਲ ਰਿਹਾ ਨਾ, ਇੱਕ ਰਿਸ਼ਤਿਆਂ ਦੇ ਨਾਲ ਚੱਲ ਰਿਹਾ ਨਾ, ਭੈਣ ਭਰਾ ਦਾ ਰਿਸ਼ਤਾ ਦਿਖਾਇਆ ਹੋਇਆ, ਪਰਿਵਾਰਕ ਰਿਸ਼ਤਾ ਦਿਖਾਇਆ, ਗਰੀਬ ਤੇ ਅਮੀਰ ਦਾ ਜਿਹੜਾ ਫਰਕ ਦਿਖਾਇਆ ਹੋਇਆ, ਜਿਹੜੀ ਗਰੀਬ ਦੀ ਭੈਣ ਆ ਜੇ ਅਮੀਰ ਦੇ ਘਰੇ ਵਿਆਹੀ ਜਾਵੇ ਕਿਹੜੀ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਹੈ ਨਾ। ਪਹਿਲੀ ਗੱਲ ਤਾਂ ਹੱਥ ਜੋੜ ਕੇ ਮਾਫੀ ਹੈ ਕਿ ਤੁਹਾਨੂੰ ਗੈਪ ਬਹੁਤ ਦਿਖਾਤਾ ਸੀ ਕਿ ਪਹਿਲਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ, ਫਿਰ ਫਲੱਡ ਆ ਗਏ, ਫਲੱਡ ਕਰਕੇ ਅਸੀਂ 15 ਦਿਨ ਸਾਡੀ ਟੀਮ ਨੇ, ਜਿਹੜੀ ਹੁਣ ਟੀਮ ਹੈਗੀ ਆ ਸਾਡੇ ਕੋਲੇ, ਕਿਸੇ ਨੇ ਵੀਡੀਓ ਨਹੀਂ ਪਾਈ, ਕਿਉਂਕਿ ਭਾਜੀ ਹੁਣੇ ਜੋ ਵੀ ਕਰਦੇ ਨੇ ਸਹਿਮਤੀ ਨਾਲ ਕਰਦੇ ਨੇ। ਕਿਉਂ ਭਾਜੀ?
ਬਿਲਕੁਲ ਜੀ।
ਨੁਕਸਾਨ ਸਾਰੇ ਪੰਜਾਬ ਦਾ ਹੋਇਆ ਤੇ ਸਾਡਾ ਤਾਂ ਕੁਝ ਵੀ ਨਹੀਂ ਸੀਗਾ। ਜਿਨ੍ਹਾਂ ਦੇ ਘਰ ਰੁੜ ਗਏ, ਜਿਨ੍ਹਾਂ ਦੇ ਪਰਿਵਾਰ ਵਿਚਾਰੇ ਅਧੂਰੇ ਹੋ ਗਏ, ਜਿਨ੍ਹਾਂ ਦੇ ਡੰਗਰ ਵੱਛੇ ਮਰ ਗਏ, ਜਿਨ੍ਹਾਂ ਦੀ ਕਮਾਈ ਦਾ ਸਾਧਨ ਨਹੀਂ ਰਿਹਾ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਦੁੱਖ ਤਾਂ ਉਹਨਾਂ ਦਾ ਨਾ, ਹਨਾ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਅਸੀਂ ਪੰਜਾਬ ਨਾਲ ਖੜੀਏ। ਪੰਜਾਬ ਦੇ ਵਿੱਚ ਹੁਣ ਜਿਹੜਾ ਅਸੀਂ ਟੌਪਿਕ ਵਿੱਚ ਲੈ ਕੇ ਆਂਦਾ, ਧੱਕੇ ਨਾਲ ਲੈ ਕੇ ਆਂਦਾ, ਇਹ ਸਕ੍ਰਿਪਟ ਦੇ ਵਿੱਚ ਨਹੀਂ ਸੀਗਾ, ਪਰ ਸਾਨੂੰ ਲੱਗਿਆ ਕਿ ਅਸੀਂ ਇਹਦੇ ਵਿੱਚ ਇਹ ਚੀਜ਼ ਦਿਖਾ ਸਕਦੇ ਹਾਂ। ਜਿਹੜਾ ਹੁਣ ਅਸੀਂ ਨਸ਼ਿਆਂ ਵਾਲਾ ਹਿਸਾਬ ਕਿਤਾਬ ਜਿਹਾ ਦਿਖਾਇਆ, ਅਸੀਂ ਵਿੱਚ ਕੁਝ ਨਸ਼ਾ ਦਿਖਾਇਆ ਨਹੀਂ, ਨਾ ਕੋਈ ਕਿਸੇ ਚੀਜ਼ ਦਾ ਨਾਮ ਲਿਆ, ਬਟ ਹਾਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਸੌਦਾਗਰ ਹੁੰਦੇ ਨੇ, ਜਿਹੜੇ ਵੱਡੀਆਂ ਮਗਰਮੱਛ ਨੇ, ਜਿਹੜੇ ਪੰਜਾਬ ਦੀਆਂ ਜੜ੍ਹਾਂ 'ਚ ਬਹਿ ਗਏ, ਸਿਉਂਕ ਲੱਗ ਗਈ, ਜਿਹੜੇ ਪੰਜਾਬ ਨੂੰ ਖੋਖਲਾ ਕਰਦੇ ਪਏ ਨੇ, ਹਨਾ, ਉਹ ਕਿਵੇਂ ਭੋਲੇ ਭਾਲੇ ਬੰਦਿਆਂ ਨੂੰ ਆਪਣੀ ਗੱਲਾਂ 'ਚ ਫਸਾਉਂਦੇ ਨੇ। ਇਹ ਤਾਂ ਸਪਲਾਈ ਵਾਲਾ ਦਿਖਾਇਆ ਨਾ, ਲੋਕੀ ਪਹਿਲਾਂ ਟੇਸਟ ਕਰਾਉਂਦੇ ਨੇ, ਆਦਤ ਪਾਉਂਦੇ ਨੇ, 10-15 ਦਿਨ ਉਹਨੂੰ ਫ੍ਰੀ ਖਵਾਉਂਦੇ ਨੇ, ਫਿਰ ਜਦੋਂ ਉਹਨੂੰ ਆਦਤ ਪੈ ਜਾਂਦੀ ਹੈ, ਫਿਰ ਉਹ ਬੱਚਾ ਆਪਣੇ ਘਰੇ ਜਾ ਕੇ ਕਲੇਸ਼ ਕਰਦਾ ਹੈ, ਘਰ ਦਾ ਸਮਾਨ ਵੇਚਦਾ ਹੈ, ਆਪਣੇ ਮਾਂ-ਬਾਪ ਨਾਲ ਲੜਦਾ ਹੈ। ਸਾਰੇ ਹਾਲਾਤ ਤੁਹਾਨੂੰ ਪਤਾ ਹੀ ਨੇ ਪੰਜਾਬ ਦੇ, ਹਨਾ। ਇਹਨੂੰ ਰੋਕਣਾ ਪੈਣਾ। ਰੁਕੂਗਾ ਕਿਵੇਂ? ਜੇ ਕੋਈ, ਜਿਵੇਂ ਕੋਈ ਦੁਕਾਨ ਤੇ ਹੁਣ ਜੇ ਕੋਈ ਖਰੀਦਣ ਵਾਲਾ ਨਹੀਂ ਹੈਗਾ, ਤਾਂ ਵੇਚਣ ਵਾਲੇ ਤਾਂ ਆਪੇ ਬਰਬਾਦ ਹੋਣਗੇ ਹੀ। ਇਸ ਕਰਕੇ ਜਿਹੜਾ ਬੰਦਾ ਨਸ਼ਾ ਖਰੀਦਣ ਜਾ ਰਿਹਾ, ਜੇ ਉਹੀ ਨਾ ਹੋਵੇ ਤਾਂ ਫਿਰ ਵੇਚਣ ਵਾਲੇ ਤਾਂ ਆਪੇ ਖਤਮ ਹੋ ਹੀ ਜਾਣਗੇ ਨਾ। ਇਹਦੇ ਲਈ ਪੰਜਾਬ ਦੇ ਇੱਕ ਇੱਕ ਬੰਦੇ ਨੂੰ, ਪੰਜਾਬ ਨਹੀਂ ਸਾਰੀ ਦੁਨੀਆ ਦੇ ਇੱਕ ਇੱਕ ਬੰਦੇ ਨੂੰ ਇਕੱਠੇ ਹੋਣਾ ਪੈਣਾ। ਆਪਣੇ ਨਾਲ ਦਿਆਂ ਨੂੰ ਹੀ ਸਮਝਾ ਲਓ ਕਿ ਨਸ਼ਾ ਨਾ ਕਰੋ, ਠੀਕ ਹੈ? ਆਪਣੇ ਨਾਲ ਦਿਆਂ ਨੂੰ ਹੀ ਸਮਝਾ ਲਓ ਕਿ ਨਸ਼ਾ ਨਾ ਵੇਚੋ, ਸਭ ਖਤਮ ਹੋ ਜਾਊਗਾ। ਇੱਕ ਇੱਕ ਪੌੜੀ ਚੜਾਂਗੇ ਤਾਂ ਹੀ ਮੰਜ਼ਿਲ ਤੇ ਪਹੁੰਚਾਂਗੇ। ਕਿਉਂ ਭਾਜੀ, ਸਹੀ ਕਹਿ ਰਿਹਾ?
ਬਿਲਕੁਲ ਠੀਕ।
ਅਸੀਂ ਹਰ ਚੀਜ਼ ਦੇ ਵਿੱਚ ਕੋਸ਼ਿਸ਼ ਕਰਦੇ ਹਾਂ, ਹਰ ਐਪੀਸੋਡ 'ਚ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਮੈਸੇਜ ਦੇ ਦਈਏ। ਸਾਡੇ ਕੋਲ ਸੋਰਸਿਸ ਦੀ ਕਮੀ ਬਹੁਤ ਹੈ, ਸਾਡੇ ਕੋਲ ਕੋਈ ਆਫਿਸ ਨਹੀਂ, ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿੱਥੇ ਸਟੇਬਲ ਅਸੀਂ ਵੀਡੀਓ ਬਣਾ ਸਕੀਏ, ਤਾਂ ਵੀਡੀਓ ਦੇ ਵਿੱਚ ਗੈਪ ਪੈ ਜਾਂਦਾ। ਸਾਡੀ ਕੋਸ਼ਿਸ਼ ਇਹ ਹੈ ਕਿ ਅਗਲੇ ਜਿੰਨੇ ਵੀ ਐਪੀਸੋਡ ਆਉਣਗੇ ਵਧੀਆ ਤੋਂ ਵਧੀਆ ਲੈ ਕੇ ਆਵਾਂਗੇ। ਜੇ ਟੌਪਿਕ ਥੋੜ੍ਹਾ ਜਿਹਾ ਚੇਂਜ ਕੀਤਾ ਤਾਂ ਉਹਦੇ ਵਿੱਚ ਕੋਈ ਨਾ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ? ਭਾਜੀ ਹੁਣੇ ਬਹੁਤ ਸਾਥ ਦਿੰਦੇ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ। ਭਾਜੀ ਦੀ ਕੱਪੜਿਆਂ ਦੀ ਦੁਕਾਨ ਹੈ, ਇੱਥੇ ਵੀ ਤੁਸੀਂ ਆ ਸਕਦੇ ਹੋ। ਹਾਂ, ਜਿਹਨੇ ਮੈਨੂੰ ਮਿਲਣਾ, ਮੈਂ ਹੁਣ ਜਲੰਧਰ ਨਹੀਂ ਹੁੰਦਾ ਜੀ, ਠੀਕ ਹੈ? ਮੈਨੂੰ ਮਿਲਣਾ ਤਾਂ ਮੈਂ ਲੁਧਿਆਣੇ ਮਿਲ ਸਕਦਾ ਤੁਹਾਨੂੰ, ਕਲਸੀ ਫੈਸ਼ਨ ਮਿਲ ਸਕਦਾ, ਹੈਪੀ ਸਟੋਰ ਮਿਲ ਸਕਦਾ, ਜਾਂ ਤੁਸੀਂ ਮੇਰਾ ਨੰਬਰ ਦਿੱਤਾ ਹੋਇਆ 78149 68890, ਆਪਣੀ ਮੇਰੀ ਬਾਇਓ ਦੇ ਵਿੱਚ ਵੀ ਹੈਗਾ, ਉੱਥੇ ਤੁਸੀਂ ਮੈਸੇਜ ਛੱਡ ਦਿਆ ਕਰੋ ਜੇ ਕੋਈ ਅਰਜੈਂਟ ਕੰਮ ਹੈ, ਮੈਂ ਤੁਹਾਨੂੰ ਜ਼ਰੂਰ ਮਿਲੂੰਗਾ। ਮੈਂ ਹੁਣ ਜਲੰਧਰ ਨਹੀਂ ਜਾਂਦਾ ਜੀ, ਨਾ ਕਿਸੇ ਹੋਰ ਸਟੋਰ 'ਚ ਜਾ ਰਿਹਾ। ਹਾਂ, ਮੈਂ ਸਿਰਫ ਇੱਕ ਹੈਪੀ ਸਟੋਰ ਅਤੇ ਇੱਕ ਕਲਸੀ ਫੈਸ਼ਨ ਜਾ ਰਿਹਾ। ਕਿਉਂ ਭਾਜੀ?
ਬਿਲਕੁਲ ਜੀ।
ਜਿਹਨੇ ਮਿਲਣਾ ਇੱਥੇ ਆਓ, ਜਿਹਨੇ ਕੱਪੜੇ ਲੈਣੇ, ਕੱਪੜੇ ਦੀ ਪੂਰੀ ਵੈਰਾਈਟੀ ਹੈਗੀ ਸਾਡੇ ਕੋਲੇ, ਪੈਂਟਾਂ ਵੀ ਨੇ, ਟੀ ਸ਼ਰਟਾਂ ਵੀ ਨੇ, ਸ਼ਰਟਾਂ ਵੀ ਨੇ, ਉਹ ਭਾਜੀ ਡੀਲ ਕਰਦੇ ਨੇ ਅਤੇ ਭਾਜੀ ਨੂੰ ਮਿਲ ਸਕਦੇ ਹੋ, ਠੀਕ ਆ? ਭਾਜੀ ਆਪਣਾ ਨੰਬਰ ਬੋਲਿਓ।
8528713000।
8528713000। ਜਿਹਨੇ ਕੋਈ ਪ੍ਰੋਪਰਟੀ ਦੀ ਐਡਵਾਈਸ ਲੈਣੀ ਹੈ, ਮਣੀ ਭਾਜੀ ਨਾਲ ਗੱਲ ਕਰ ਸਕਦਾ। ਸਤਿੰਦਰ ਬਜਾਜ ਜੀ ਦੇ ਨਾਮ 'ਤੇ ਇਹਨਾਂ ਦੀ ID ਹੈ ਫੇਸਬੁੱਕ 'ਤੇ ਵੀ ਅਤੇ ਇੰਸਟਾਗ੍ਰਾਮ 'ਤੇ ਵੀ। ਭਾਜੀ ਦੀ ID ਹੈਗੀ ਆ ਓਂਕਾਰ ਸਿੰਘ ਕਲਸੀ, ਫੇਸਬੁੱਕ 'ਤੇ ਵੀ ਅਤੇ ਇੰਸਟਾਗ੍ਰਾਮ 'ਤੇ ਵੀ। ਕੋਈ ਵੀ ਐਡਵਾਈਸ ਲੈਣੀ, ਕੋਈ ਵੀ ਕੰਮ ਹੈਗਾ ਤੁਹਾਨੂੰ ਪ੍ਰੋਪਰਟੀ ਦਾ, ਤੇ ਇਹਨਾਂ ਨਾਲ ਗੱਲ ਕਰ ਸਕਦੇ, ਜੇ ਕੱਪੜੇ ਦਾ ਕੰਮ ਹੈ ਤਾਂ ਇਹਨਾਂ ਨਾਲ ਗੱਲ ਕਰ ਸਕਦੇ ਆ, ਠੀਕ ਹੈ ਜੀ। ਮੇਰੇ ਨਾਲ ਕੋਈ ਪਰਸਨਲ ਪ੍ਰਮੋਸ਼ਨ ਦੀ ਗੱਲ ਕਰਨੀ ਆ ਤਾਂ 78149 68890 'ਤੇ ਇੱਕ WhatsApp message ਕਰ ਦਿਓ, ਮੈਂ ਜ਼ਰੂਰ ਜਲਦੀ ਤੋਂ ਜਲਦੀ ਤੁਹਾਡਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਫੋਨ ਬਹੁਤ ਆਉਂਦੇ ਨੇ, ਠੀਕ ਹੈ। ਬਾਕੀ ਜਿੰਨਾ ਚਿਰ ਫਲੱਡ ਦੇ ਜਿਹੜੇ ਇਫੈਕਟਡ ਪਿੰਡ ਨੇ ਉਹਨਾਂ ਦੀ ਜਿਹੜੀ ਰਾਹਤ ਨਹੀਂ ਮਿਲਦੀ ਜਾਂ ਜਿਹੜੀ ਰਿਪੇਅਰ ਨਹੀਂ ਹੁੰਦੀ, ਓਨਾ ਚਿਰ ਅਸੀਂ ਐਲਾਨ ਕੀਤਾ ਹੋਇਆ ਸਾਡੀ ਜਿੰਨੀ ਵੀ ਹੁਣ ਕਮਾਈ ਹੋਊਗੀ, ਭਾਵੇਂ ਉਹ ਸੋਸ਼ਲ ਮੀਡੀਆ ਤੋਂ ਹੋਵੇ, ਭਾਵੇਂ ਪ੍ਰਮੋਸ਼ਨਸ ਤੋਂ ਹੋਵੇ, ਭਾਵੇਂ ਕਿਸੇ ਹੋਰ ਕੰਮ ਤੋਂ ਹੋਵੇ, ਉਹਦਾ ਜਿਹੜਾ 20% ਹੈ ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਭੈਣ ਭਰਾਵਾਂ ਦੀ ਮਦਦ ਹੋ ਸਕੇ। ਧੰਨਵਾਦ।